ਸਾਨੂੰ ਲੱਗਿਆ ਕਿ ਪ੍ਰਸ਼ਾਸਨ ਨੂੰ ਪਤਾ ਲੱਗ ਗਿਆ ਤੇ ਉਹਨਾਂ ਵੱਲੋਂ ਕੋਠੀ ਦੀ ਸਾਂਭ ਸੰਭਾਲ ਸ਼ੁਰੂ ਕਰ ਦਿੱਤੀ ਗਈ ਆ, ਪਰ ਜਦੋਂ ਅਸੀਂ ਨਾਲ ਦੇ ਖਾਲੀ ਪਲਾਟ ਤੋਂ ਅੰਦਰ ਆਏ ਤਾਂ ਦੇਖਿਆ ਕੰਧ ਢਈ ਹੋਈ ਹੈ ਤੇ ਆਉਣ ਜਾਣ ਦਾ ਰਸਤਾ ਬਿਲਕੁਲ ਖੁੱਲ੍ਹਿਆ ਪਿਆ। ਲੋਕਾਂ ਵੱਲੋਂ ਕਿਹਾ ਜਾ ਰਿਹਾ ਕਿ ਜਿਹੜੇ ਨਸ਼ੇੜੀ ਲੋਕ ਨੇ ਉਹ ਇੱਥੇ ਰਾਤ ਨੂੰ ਆਉਂਦੇ ਨੇ, ਨਸ਼ਾ ਕਰਦੇ ਨੇ ਅਤੇ ਕਿਤੇ ਨਾ ਕਿਤੇ ਨੇੜਲੇ ਲੋਕਾਂ ਨੂੰ ਵੀ ਬੇਹੱਦ ਹੀ ਡਰ ਹੈ। ਅਹਿਮ ਸਵਾਲ ਇਹ ਹੈ ਕਿ ਇਹ ਸਾਬਕਾ ਮੇਅਰ ਦੀ ਕੋਠੀ ਸੀ।
ਦੇਖੋ, ਗੱਲ ਹੈ ਵੀ ਮੇਅਰ ਉਹ ਸੀਗਾ, ਮੈਨੂੰ ਤਾਂ ਕੁਝ ਪਤਾ ਵੀ ਨਹੀਂ। ਮੇਰੇ ਤੋਂ ਕਾਹਦੇ ਵਾਸਤੇ ਤੁਸੀਂ ਪੁੱਛੀ ਜਾਂਦੇ ਕੁਐਸਚਨ? ਮੇਰਾ ਤਾਂ ਕੋਈ ਰੋਲ ਹੀ ਨਹੀਂ ਹੈ ਵੈਸੇ ਤਾਂ।
ਸਰ,
ਮੇਰਾ ਸਰ ਕੋਈ, ਮੈਂ ਅਪਲਾਈ ਨਹੀਂ ਕਰਿਆ। ਦੇਖੋ, ਗੱਲ ਹੈ ਉਹਤੇ ਪੈਂਤੀ ਚਾਲੀ ਲੱਖ ਰੁਪਏ ਦਾ ਖਰਚਾ ਸੀਗਾ, ਉਹਦਾ ਕਿਰਾਇਆ ਜੀ ਚਾਲੀ ਪੰਤਾਲੀ ਹਜ਼ਾਰ ਰੁਪਏ ਮਹੀਨੇ ਦਾ। ਤਾਂ ਮੈਂ ਨਹੀਂ ਚਾਹੁੰਦਾ ਵੀ ਦੋ ਸਾਲ ਬਾਅਦ ਜਾਂ ਤਿੰਨ ਸਾਲ ਬਾਅਦ ਮੇਰੇ ਕਨੀ ਬਕਾਇਆ ਖੜਿਆ ਹੋਵੇ, ਤਾਂ ਇਸ ਕਰਕੇ ਮੈਂ ਤਾਂ ਉਹੋ ਜਿਹੀ ਕੋਠੀ ਲੈ ਨਹੀਂ ਸਕਦਾ। ਮੇਰੇ ਕੋਲ ਇੰਨੇ ਪੈਸੇ ਨਹੀਂ ਹੈ। ਪੰਤਾਲੀ ਹਜ਼ਾਰ ਮੇਰੀ ਤਨਖਾਹ ਹੈ, ਪੰਤਾਲੀ ਹਜ਼ਾਰ ਮੈਂ ਕਿਰਾਇਆ ਦੇ ਦੂੰ, ਇਹ ਚਾਹ ਪਾਣੀ ਦਾ ਹੋਰ ਘਰ ਦਾ ਖਰਚਾ ਮੈਂ ਕਿਵੇਂ ਚਲਾਊਂ?
ਤੁਸੀਂ ਦੇਖ ਸਕਦੇ ਹੋ ਕਿ ਆਹ ਬੀਅਰ ਤੇ ਹੋਰ ਨਸ਼ੇ ਵਾਲੀ ਚੀਜ਼ਾਂ ਦੇ ਪਦਾਰਥ ਵੀ ਪਏ ਹੋਏ ਸੀ ਆਹ ਜਗ੍ਹਾ ਤੇ। ਤੇ ਨਸ਼ੇੜੀ ਲੋਕ ਆਉਂਦੇ ਨੇ ਰਾਤ ਨੂੰ ਤੇ ਉਸ ਤੋਂ ਬਾਅਦ ਨਸ਼ਾ ਕਰਕੇ ਇੱਥੇ ਸਮਾਨ ਸੁੱਟ ਕੇ ਚਲੇ ਜਾਂਦੇ ਨੇ। ਬੇਹੱਦ ਹੀ ਖਸਤਾ ਹਾਲਤ ਹੈ। ਆ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਕਿ ਆਹ ਦੇਖੋ ਕਿ ਇੱਥੇ ਜਿਹੜੀ ਬੀਅਰ ਹੈ ਉਹ ਪਈ ਹੋਈ ਹੈ ਕਿ ਕੋਈ ਨਾ ਕੋਈ ਤਾਂ ਰਾਤ ਨੂੰ ਆਉਂਦਾ ਜਿਹੜਾ ਨਸ਼ਾ ਕਰਦਾ, ਸਮਾਨ ਸੁੱਟ ਦਿੰਦਾ ਤੇ ਇੱਥੋਂ ਚਲਾ ਜਾਂਦਾ। ਇਹ ਕਿਸੇ ਟਾਈਮ ਤਾਂ ਮੇਅਰ ਦੀ ਕੋਠੀ ਕਹਾਉਂਦੀ ਸੀ, ਪਰ ਅੱਜ ਨਸ਼ੇੜੀਆਂ ਦਾ ਅੱਡਾ ਕਹਾ ਰਹੀ ਹੈ ਇਹ ਕੋਠੀ। ਅਹਿਮ ਸਵਾਲ ਇਹ ਹੈ ਕਿ ਜੇ ਪ੍ਰਸ਼ਾਸਨ ਸਰਕਾਰੀ ਕੋਠੀਆਂ ਬਣਾਉਂਦਾ ਤਾਂ ਉਹਦੀ ਸਾਂਭ ਸੰਭਾਲ ਕਿਉਂ ਨਹੀਂ ਕਰਦਾ? ਕਿਉਂਕਿ ਮੇਅਰ ਸਾਹਿਬ ਵੱਲੋਂ ਵੀ ਆਪਣਾ ਅਹੁਦਾ ਛੱਡੇ ਨੂੰ ਜਦੋਂ ਉਹਨਾਂ ਦੀ ਪੂਰੀ ਮਤਲਬ ਕਾਰਜਕਾਲ ਪੂਰਾ ਹੋ ਗਿਆ ਸੀ, ਉਸ ਤੋਂ ਬਾਅਦ ਇਹ ਕੋਠੀ ਵੀਰਾਨ ਪਈ ਸੀ। ਇੱਕ ਵਾਰ ਆਹ ਦੇਖੋ, ਤੁਹਾਨੂੰ ਤਸਵੀਰਾਂ ਸਾਂਝੀ ਕਰ ਰਿਹਾ ਕਿ ਬੀੜੀਆਂ, ਨਸ਼ੇ ਦੇ ਹੋਰ ਟੀਕੇ, ਕਿੰਨਾ ਕੁਛ ਉਰੇ ਪਿਆ ਹੋਇਆ ਤੇ ਇਹ ਹਾਲਾਤ ਬੇਹੱਦ ਹੀ ਹੈਰਾਨ ਕਰਨ ਵਾਲੇ ਨੇ, ਕਿਉਂਕਿ ਇਹ ਕੋਠੀ ਸਾਬਕਾ ਮੇਅਰ ਦੀ ਹੈ, ਕਿਸੇ ਆਮ ਵਿਅਕਤੀ ਦੀ ਨਹੀਂ। ਇਹ ਸਰਕਾਰੀ ਕੋਠੀ ਹੈ ਜਿਹਦੀ ਹਾਲਾਤ ਇਹੋ ਜਿਹੇ ਹੋ ਗਏ ਨੇ ਕਿ ਇਹ ਕੋਠੀ ਹੀ ਨਸ਼ੇ ਨਸ਼ਿਆਂ ਦਾ ਅੱਡਾ ਬਣ ਚੁੱਕੀ ਹੈ। ਅਹਿਮ ਸਵਾਲ ਇਹ ਹੈ ਕਿ ਜੇ ਇਹ ਕੋਠੀ ਨਸ਼ੇ ਦਾ ਅੱਡਾ ਬਣ ਗਈ ਹੈ ਤੇ ਨੇੜਲੇ ਇਲਾਕੇ ਦੇ ਲੋਕਾਂ ਨੂੰ ਬੇਹੱਦ ਹੀ ਡਰ ਹੈ। ਡਰ ਇਸ ਗੱਲ ਦਾ ਕਿ ਜੇ ਕਿਸੇ ਨੇ ਨਸ਼ੇ ਦੇ ਵਿੱਚ ਆ ਕੇ ਕੋਈ ਵੱਡੀ ਵਾਰਦਾਤ ਨੂੰ ਅੰਜਾਮ ਦੇ ਦਿੱਤਾ ਤਾਂ ਉਹਨਾਂ ਦਾ ਕੀ ਬਣੇਗਾ, ਕਿਉਂਕਿ ਮੇਅਰ ਦੀ ਕੋਠੀ ਦੇ ਵਿੱਚ ਆ ਕੇ ਲੋਕ ਨਸ਼ਾ ਕਰ ਰਹੇ ਨੇ। ਤੇ ਕਿਤੇ ਨਾ ਕਿਤੇ ਦੇਖ ਕੇ ਐਵੇਂ ਲੱਗ ਰਿਹਾ ਕਿ ਪਟਿਆਲਾ ਦਾ ਪ੍ਰਸ਼ਾਸਨ ਸੁੱਤਾ ਪਿਆ, ਕਿਉਂਕਿ ਪਿਛਲੇ ਦਿਨੀ ਜਿੱਥੇ ਵੀਡੀਓ ਵਾਇਰਲ ਹੋ ਰਹੀ ਸੀ ਉਸ ਤੋਂ ਬਾਅਦ ਸਾਨੂੰ ਲੱਗਿਆ ਕਿ ਹਾਂ ਕਿ ਪ੍ਰਸ਼ਾਸਨ ਜਾਗ ਜਾਏਗਾ, ਪਰ ਜਦੋਂ ਰਿਐਲਿਟੀ ਚੈੱਕ ਕਰੀ ਤਾਂ ਇਸ ਦੇ ਹਾਲਾਤ ਤਾਂ ਉਹ ਵੀਡੀਓ ਨਾਲੋਂ ਵੀ ਮਾੜੇ ਨੇ, ਕਿਉਂਕਿ ਇੱਥੇ ਨਸ਼ੇ ਕਰਨ ਵਾਲੇ ਲੋਕ ਹਲੇ ਵੀ ਨਹੀਂ ਰੁਕ ਰਹੇ। ਤੇ ਬਿਲਕੁਲ ਬੇਹੱਦ ਹੀ ਮਾੜੇ ਹਾਲਾਤ ਨੇ। ਤੁਹਾਡੇ ਨਾਲ ਦੇਖੋ, ਲੱਕੜ ਦਾ ਸਾਰਾ ਕੰਮ, ਇੱਥੋਂ ਤੱਕ ਕਿ ਰਸੋਈ ਦੀ ਟੂਟੀਆਂ ਵੀ ਪੱਟ ਕੇ ਲੈ ਗਏ ਨੇ। ਤੇ ਜਦੋਂ ਅਸੀਂ ਹੁਣ ਆਪਣੇ ਮੇਅਰ ਕੁੰਦਨ ਗੋਗੀਆ ਸਾਹਿਬ ਨਾਲ ਗੱਲਬਾਤ ਕਰੀ ਤਾਂ ਉਹਨਾਂ ਨੇ ਦੱਸਿਆ ਕਿ ਇਹ ਕੋਠੀ ਨੂੰ ਰੈਨੋਵੇਸ਼ਨ ਵਾਸਤੇ ਹੀ ਚਾਲੀ ਤੋਂ ਪੰਜਾਹ ਲੱਖ ਰੁਪਏ ਲੱਗਣਗੇ ਤੇ ਉਹਨਾਂ ਦਾ ਕਹਿਣਾ ਕਿ ਮੈਂ ਇੱਕ ਆਮ ਆਦਮੀ ਆ, ਮੈਂ ਇੰਨਾ ਪੈਸਾ ਨਹੀਂ ਲਾ ਸਕਦਾ। ਉੱਥੇ ਸਵਾਲ ਇਹ ਖੜਾ ਹੋ ਰਿਹਾ ਕਿ ਪ੍ਰਸ਼ਾਸਨ ਕਿਉਂ ਸੁੱਤਾ ਪਿਆ, ਕਿ ਜੇ ਉਹਨਾਂ ਨੂੰ ਵੀਡੀਓ ਤੋਂ ਇੰਟੀਮੇਟ ਹੋ ਗਿਆ ਸੀ ਕਿ ਹਾਂ ਇੱਥੇ ਨਸ਼ਾ ਕਰਨ ਵਾਲਿਆਂ ਦਾ ਇੱਕ ਅੱਡਾ ਬਣ ਚੁੱਕਿਆ, ਤਾਂ ਇੱਕ ਸਿਕਿਉਰਿਟੀ ਗਾਰਡ ਜਾਂ ਫਿਰ ਪੁਲਿਸ ਵੱਲੋਂ ਇੱਕ ਕਰਮਚਾਰੀ ਉਰੇ ਰੁਕ ਸਕਦਾ ਸੀ ਕਿ ਇਸ ਦਾ ਕੋਠੀ ਦਾ ਧਿਆਨ ਰੱਖੇ, ਕਿਉਂਕਿ ਬੇਹੱਦ ਹੀ ਅਹਿਮ ਗੱਲ ਹੈ, ਇਹ ਸਰਕਾਰੀ ਕੋਠੀ ਸਾਬਕਾ ਮੇਅਰ ਦੀ ਸੀ ਤੇ ਉਸ ਤੋਂ ਬਾਅਦ ਅਗਲੇ ਮੇਅਰ ਨੇ ਆ ਕੇ ਉਰੇ ਰਹਿਣਾ ਸੀ, ਪਰ ਇਹਦੀ ਰੈਨੋਵੇਸ਼ਨ ਨੂੰ ਵੀ ਕਿਹਾ ਜਾ ਰਿਹਾ ਚਾਲੀ ਤੋਂ ਪੰਜਾਹ ਲੱਖ ਰੁਪਇਆ ਲੱਗੇਗਾ। ਤਾਂ ਇਹਦੀ ਕੋਠੀ ਜਿਹੜੀ ਹਾਲਤ ਮਾੜੀ ਹੈ ਉਸ ਦਾ ਜ਼ਿੰਮੇਵਾਰ ਕੌਣ ਹੈ? ਜੇ ਕਿਤੇ ਨਾ ਕਿਤੇ ਆਪਾਂ ਮੰਨਦੇ ਹਾਂ ਕਿ ਨਸ਼ੇੜੀ ਵੱਲੋਂ ਇਹ ਹਾਲਾਤ ਕਰੇ ਗਏ ਨੇ, ਪਰ ਜੇ ਇੱਥੇ ਇੱਕ ਸਿਕਿਉਰਿਟੀ ਗਾਰਡ ਵੀ ਹੁੰਦਾ ਤਾਂ ਉੱਥੇ ਇਹ ਹਾਲ ਨਾ ਹੁੰਦਾ। ਤੁਸੀਂ ਦੇਖ ਸਕਦੇ ਹੋ ਕਿ ਉੱਪਰ ਤੱਕ ਸਾਰਾ ਕੁਝ ਸੀਲਿੰਗ, ਡਾਊਨ ਸੀਲਿੰਗ ਸਭ ਪਾੜ ਦਿੱਤੀ ਗਈ ਹੈ, ਤੋੜ ਦਿੱਤੀ ਗਈ ਹੈ। ਤਾਂ ਬੇਹੱਦ ਹੀ ਹੈਰਾਨ ਕਰਨ ਵਾਲਾ ਦ੍ਰਿਸ਼ ਹੈ ਇਹ, ਟੈਲਾਂ ਤੱਕ ਤੋੜ ਦਿੱਤੀਆਂ ਨੇ, ਅੱਗ ਲਾ ਕੇ ਫੂਕ ਦਿੱਤੀ ਹੈ। ਤਾਂ ਕਿਤੇ ਨਾ ਕਿਤੇ ਆਮ ਲੋਕਾਂ ਦਾ ਡਰਨਾ ਵੀ ਜਾਇਜ਼ ਹੈ ਕਿ ਜਿਹੜੇ ਲੋਕ ਰਾਤ ਨੂੰ ਉਰੇ ਆ ਕੇ ਬੈਠਦੇ ਨੇ, ਨਸ਼ਾ ਕਰਦੇ ਨੇ, ਤਾਂ ਉਹ ਕੁਛ ਵੀ ਕਰ ਸਕਦੇ ਨੇ, ਕਿਉਂਕਿ ਨਸ਼ੇ ਦੀ ਹਾਲਤ ਦੇ ਵਿੱਚ ਧੁੱਤ ਬੰਦੇ ਨੂੰ ਕੁਛ ਨਹੀਂ ਪਤਾ ਲੱਗਦਾ ਉਹ ਕੀ ਕਰ ਰਿਹਾ ਕੀ ਨਹੀਂ, ਤੇ ਉਸ ਤੋਂ ਬਾਅਦ ਵੱਡਾ ਕੋਈ ਵਾਰਦਾਤ ਹੋ ਜਾਂਦੀ ਆ ਤਾਂ ਫਿਰ ਫਰਕ ਤਾਂ ਪੈਂਦਾ। ਪਿਛਲੇ ਦਿਨੀ ਮੇ- ਸਾਬਕਾ ਮੇਅਰ ਦੀ ਕੋਠੀ ਦੀ ਵੀਡੀਓ ਸੋਸ਼ਲ ਮੀਡੀਆ ਉੱਤੇ ਕਾਫੀ ਵਾਇਰਲ ਹੋ ਰਹੀ ਸੀ ਤੇ ਇਸ ਟਾਈਮ ਤੇ ਅਸੀਂ ਮੌਜੂਦ ਹਾਂ ਮੇਅਰ ਕੁੰਦਨ ਗੋਗਿਆ ਜੀ ਦੇ ਨਾਲ ਤੇ ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਦੇਖਦੇ ਹਾਂ ਕਿ ਕੀ ਕਹਿਣਾ।
ਉਹ ਨਹੀਂ ਆਏਗਾ, ਨਹੀਂ ਆਏਗਾ। ਤੁਸੀਂ ਚਾਹ ਪੀਣੀ ਪਹਿਲਾਂ? ਚਾਹ ਪਿਲਾ ਦੇਣੇ ਆ ਬਾਈ।
ਸਰ, ਮੇਅਰ ਦੀ ਪਿਛਲੇ ਦਿਨੀ ਸਾਬਕਾ ਮੇਅਰ ਦੀ ਕੋਠੀ ਦੀ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ, ਉਸ ਪ੍ਰਤੀ ਤੁਹਾਡਾ ਕੀ ਕਹਿਣਾ?
ਦੇਖੋ, ਗੱਲ ਹੈ ਵੀ ਮੇਅਰ ਉਹ ਸੀਗਾ, ਮੈਨੂੰ ਤਾਂ ਕੁਝ ਪਤਾ ਵੀ ਨਹੀਂ। ਮੇਰੇ ਤੋਂ ਕਾਹਦੇ ਵਾਸਤੇ ਤੁਸੀਂ ਪੁੱਛੀ ਜਾਂਦੇ ਕੁਐਸਚਨ? ਮੇਰਾ ਤਾਂ ਕੋਈ ਰੋਲ ਹੀ ਨਹੀਂ ਹੈ ਵੈਸੇ ਤਾਂ।
ਸਰ
ਮੇਰਾ ਸਰ ਕੋਈ, ਮੈਂ ਅਪਲਾਈ ਨਹੀਂ ਕਰਿਆ। ਦੇਖੋ, ਗੱਲ ਹੈ ਉਹਤੇ ਪੈਂਤੀ ਚਾਲੀ ਲੱਖ ਰੁਪਏ ਦਾ ਖਰਚਾ ਸੀਗਾ ਤੇ ਅਪਲਾਈ ਕਰਨ ਦੇ ਨਾਲੇ ਪਤਾ ਤੁਹਾਨੂੰ ਇੱਕ ਚੀਜ਼ ਹੋਰ ਦੱਸਾਂ, ਸ਼ਾਇਦ ਤੁਹਾਨੂੰ ਵੀ ਨਹੀਂ ਪਤਾ, ਪੱਤਰਕਾਰੇ ਭਾਈਚਾਰੇ ਨੂੰ ਵੀ ਨਹੀਂ ਪਤਾ, ਇਹ ਤੁਹਾਡੀ ਨੌਲੇਜ ਵਧਾ ਰਿਹਾ, ਆਫੀਸ਼ੀਅਲੀ ਉਹ ਕਹਿ ਰਿਹਾ, ਕੋਈ ਗੱਲ ਨਹੀਂ। ਉਹਦਾ ਕਿਰਾਇਆ ਜੀ ਚਾਲੀ ਪੰਤਾਲੀ ਹਜ਼ਾਰ ਰੁਪਏ ਮਹੀਨੇ ਦਾ। ਤਾਂ ਮੈਂ ਨਹੀਂ ਚਾਹੁੰਦਾ ਵੀ ਦੋ ਸਾਲ ਬਾਅਦ ਜਾਂ ਤਿੰਨ ਸਾਲ ਬਾਅਦ ਮੇਰੇ ਕਨੀ ਬਕਾਇਆ ਖੜਿਆ ਹੋਵੇ, ਤਾਂ ਇਸ ਕਰਕੇ ਮੈਂ ਤਾਂ ਉਹ ਜਿਹੀ ਕੋਠੀ ਲੈ ਨਹੀਂ ਸਕਦਾ। ਮੇਰੇ ਕੋਲ ਇੰਨੇ ਪੈਸੇ ਨਹੀਂ ਹੈ। ਪੰਤਾਲੀ ਹਜ਼ਾਰ ਮੇਰੀ ਤਨਖਾਹ ਹੈ, ਪੰਤਾਲੀ ਹਜ਼ਾਰ ਮੈਂ ਕਿਰਾਇਆ ਦੇ ਦੂੰ, ਇਹ ਚਾਹ ਪਾਣੀ ਦਾ ਹੋਰ ਘਰ ਦਾ ਖਰਚਾ ਮੈਂ ਕਿਵੇਂ ਚਲਾਊਂ? ਮੈਂ ਤਾਂ ਇਸ ਕਰਕੇ ਪਹਿਲਾਂ ਹੀ ਜਵਾਬ ਦੇ ਗਿਆ, ਭਾਜੀ ਮੈਂ ਕਿਤੇ ਅਪਲਾਈ ਨਹੀਂ ਕਰਿਆ। ਜਿਹੜੀ ਕੋਠੀ ਦੀ ਗੱਲ ਕਰਦੇ ਹੋ ਤੁਸੀਂ, ਮੈਂ ਕਿਤੇ ਕੋਠੀ ਦੀ ਅਪਲਾਈ ਮੈਂ ਨਹੀਂ ਕਰਿਆ ਹੈਗਾ। ਮੈਂ ਪਹਿਲਾਂ ਹੀ ਹੱਥ ਖੜੇ ਕਰ ਗਿਆ ਸੀ, ਭਾਜੀ ਇੰਨਾ ਕਿਰਾਇਆ ਮੈਂ ਨਹੀਂ ਦੇ ਸਕਦਾ।
ਸਰ, ਲੋਕ ਕਰਨ ਜਾਂਦੇ ਨੇ, ਉਹ ਅੱਡਾ ਬਣ ਚੁੱਕਿਆ ਨਸ਼ਾ ਕਰਨ ਵਾਲਿਆਂ ਦਾ।
ਦੇਖੋ, ਪੁਲਿਸ ਪ੍ਰਸ਼ਾਸਨ ਨੂੰ ਚਾਹੀਦਾ ਹੈ ਨਕੇਲ ਕਸੇ ਔਰ ਪੀ ਡਬਲਿਊ ਡੀ ਨੂੰ, ਕਿਉਂਕਿ possession P W B and R ਕੋਲ ਹੈ, ਤਾਂ ਆਪਣੀ ਜਿਹੜੀ ਪ੍ਰੋਪਰਟੀ ਹੈ ਉਹਦੀ ਸੰਭਾਲ ਰੱਖਣ, ਉਹਨਾਂ ਦੀ ਡਿਊਟੀ ਬਣਦੀ ਹੈ। ਵੈਸੇ ਕੱਲ੍ਹ ਮੈਂ ਆਪਣੇ ਤੌਰ 'ਤੇ ਡੀ ਐਸ ਪੀ ਵਨ ਨੂੰ ਐਂਡ ਸਿਵਲ ਲਾਈਨ ਦੇ ਇੰਸਪੈਕਟਰ ਨੂੰ ਉਹਨਾਂ ਦੀ ਡਿਊਟੀ ਲਾਈ ਹੈ ਵੀ ਇਹ ਡਿਊਟੀ ਤੁਹਾਡੀ ਹੈ, ਇਸ ਨੂੰ ਤੁਸੀਂ ਚੈੱਕ ਕਰੋ। ਔਰ ਪੀ ਡਬਲਿਊ ਡੀ ਨੂੰ ਵੀ ਮੈਸੇਜ ਲਾਇਆ ਵੀ ਤੁਸੀਂ ਆਪਣਾ ਕੰਟਰੋਲ ਕਰੋ, ਉਹ ਜ਼ਿਆਦਾ ਵਧੀਆ ਵੀ ਕੋਈ ਜਿਹੜੇ ਇਲੀਗਲ ਲੋਕ ਜਿਹੜੇ ਉੱਥੇ ਨਸ਼ਾ ਕਰ ਰਹੇ ਉਹਨਾਂ ਨੂੰ ਚੱਕੋ, ਉਹਨਾਂ ਦੇ ਪਰਚੇ ਪਾਓ। ਪ੍ਰਸ਼ਾਸਨ ਨੂੰ ਆਪਣੇ ਮੇਰੇ ਵੱਲੋਂ ਸਖਤ ਹਦਾਇਤ ਦਿੱਤੀ।
Thank you sir. ਅਤੇ ਤੁਸੀਂ ਦੇਖਿਆ ਕਿ ਜਿਵੇਂ ਮੇਅਰ ਸਾਹਿਬ ਨੇ ਕਿਹਾ ਕਿ ਉਹਨਾਂ ਵੱਲੋਂ ਕਿ ਕੋਠੀ ਦੀ ਗੱਲ ਕਰੀ ਜਾ ਰਹੀ ਹੈ ਕਿ ਕੋਠੀ ਉਹਨਾਂ ਦੀ ਕਿ ਸੈਲਰੀ ਜਿੰਨੀ ਹੈ ਉਹਨਾਂ ਤਾਂ ਉਹਦਾ ਕਿਰਾਇਆ ਹੈ, ਜਿਸ ਕਰਕੇ ਉਹਨਾਂ ਨੇ ਕਿਹਾ ਕਿ ਮੈਨੂੰ ਕੋਠੀ ਦੀ ਕੋਈ ਲੋੜ ਨਹੀਂ, ਮੇਰਾ ਆਪਦਾ ਰੈਜ਼ੀਡੈਂਸ ਬਹੁਤ ਵਧੀਆ ਅਤੇ ਮੈਂ ਉੱਥੇ ਹੀ ਰਹਿ ਕੇ ਖੁਸ਼ ਹਾਂ। ਅਤੇ ਪਟਿਆਲਾ ਤੋਂ ਅਨਮਿਊਟ ਦੇ ਨਾਲ ਹਿਮਾਂਸ਼ੂ ਮੜਕਨ ਦੀ ਰਿਪੋਰਟ।